ਸਾਡੀ ਅਣਖ ਨੂੰ ਵੰਗਾਰਿਆ ਗਿਆ। ਸਾਡੀ ਹੋਂਦ ਦਾ ਮਸਲਾ ਹੈ। ਅਸੀਂ ਐ ਨਹੀਂ ਜੇ ਕੋਈ ਖਾਕੀ ਨਿੱਕਰਾਂ ਵਾਲੇ ਆ ਕੇ ਇੱਥੇ ਕਾਬਜ਼ ਹੋ ਜਾਣਗੇ, ਐ ਨਹੀਂ ਹੋਣ ਦਿੰਦੇ। ਜਦੋਂ ਅਸੀਂ ਉੱਥੇ ਨਹੀਂ ਰੁਕੇ ਹੈਗੇ, ਦਿੱਲੀ ਜਾਣ ਵਾਸਤੇ ਨਹੀਂ ਰੁਕੇ, ਉਹਨਾਂ ਦੇ ਨਾਕੇ ਲਾਏ ਸੀ ਵੱਡੇ ਵੱਡੇ, ਪਤਾ ਨਹੀਂ ਕੀ ਕੁਛ ਕਰਿਆ ਸੀ, ਕਿੱਲ ਲਾਏ ਹੋਏ ਸੀ। ਜਦੋਂ ਉਹ ਤੋੜ ਕੇ ਗਾਹਾਂ ਉੱਥੇ ਦਿੱਲੀ ਜਾ ਬੈਠੇ, ਚੰਡੀਗੜ੍ਹ ਕੀ ਚੀਜ਼ ਹੈ? ਜਾਣ ਬੁੱਝ ਕੇ ਇਹ ਸਾਰਾ ਕੰਮ ਜਿਹੜੀ ਸਰਕਾਰ ਕਰਦੀ ਆ, ਰੋਕਾਂ ਲਾਉਂਦੀ ਆ ਜਾਣ ਬੁੱਝ ਕੇ, ਲੋਕਾਂ ਦੇ ਮਨਾਂ ਦੇ ਵਿੱਚ ਰੋਹ ਜਾਂਦਾ। ਬਾਦਲ ਵੀ ਰਿਹਾ, ਕਾਂਗਰਸ ਵੀ ਰਹੀ ਆ, ਹੁਣ ਇਹ ਆਪ ਵਾਲੇ ਆ ਗਏ, ਇਹੀ ਚੱਲਦੇ ਰਹੇ ਨੇ। ਕਿਹਨੇ ਮੀਟਿੰਗ ਕਰੀ ਆ? ਜੇ ਇਹਨਾਂ ਨੇ ਮੀਟਿੰਗਾਂ ਕੀਤੀਆਂ ਹੁੰਦੀਆਂ, ਬੈਠੇ ਹੁੰਦੇ, ਇਹ ਸਰਕਾਰ ਦਾ ਕੰਮ ਹੁੰਦਾ, ਲੋਕਾਂ ਦਾ ਕੰਮ ਨਹੀਂ ਹੁੰਦਾ। ਜਿਹੜੇ ਨੁਮਾਇੰਦੇ ਇਹਨਾਂ ਨੇ ਇਮਾਨਦਾਰੀ ਨਾਲ ਕੰਮ ਕਰੇ ਨੇ, ਹਮੇਸ਼ਾ ਇਹਨਾਂ ਨੇ ਪੱਠਾ ਬਿਠਾਇਆ। ਜਿੱਥੇ ਵੀ ਹੋਇਆ ਸਾਡਾ ਨੁਕਸਾਨ ਸਰਕਾਰਾਂ ਕਰਕੇ ਹੋਇਆ। ਜੇ ਇਹ ਆਪਦਾ ਰੋਲ ਅਦਾ ਕਰਦੇ, ਬਾਦਲ ਕੇ ਕਾਂਗਰਸ ਵਾਲੇ, ਆਪ ਵਾਲੇ ਵਧੀਆ ਰੋਲ ਅਦਾ ਕਰਦੇ, ਹੋ ਸਕਦਾ ਇਹ ਦਿਨ ਨਾ ਆਉਂਦੇ। ਜੇ ਮਿਲੇ ਨਾ ਹੁੰਦੇ, ਜੇ ਵਿਦਿਆਰਥੀਆਂ ਨਾਲ ਹੁੰਦੇ, ਪੰਜਾਬ ਨਾਲ ਹੁੰਦੇ, ਫਿਰ ਪੁਲਿਸ ਕੁੱਟਦੀ ਸਾਡੇ ਬੱਚਿਆਂ ਨੂੰ? ਪੰਜਾਬ ਪੁਲਿਸ ਕੁੱਟ ਰਹੀ ਸੀ, ਡੰਡੇ ਮਾਰੇ ਨੇ। ਜਿਹੜਾ ਬੰਦਾ 1000 ਰੁਪਈਆ ਨਹੀਂ ਦੇ ਸਕਦਾ ਬੀਬੀ ਨੂੰ ਕਹਿ ਕੇ ਵਾਅਦਾ ਕਰਕੇ, ਉਹ ਸਾਨੂੰ ਯੂਨੀਵਰਸਿਟੀ ਕਿੱਥੋਂ ਲੈ ਦੂਗਾ? ਇਹਨਾਂ ਨੂੰ ਕਿਹੜਾ ਵੋਟ ਪਾਊ?
ਅੱਛਾ ਜੀ।
ਨਹੀਂ ਆਉਂਦੇ ਹੁਣ, ਹੁਣ ਨਹੀਂ ਆਉਂਦੇ। ਜਿਹੜਾ ਇਹਨਾਂ ਨੇ ਦੋ ਹੈਗਾ ਸਾਲ ਖੰਡ ਕੱਢ ਲੈਣਾ, ਲੋਕਾਂ ਦੇ ਵਾਅਦੇ ਕੀਤੇ ਮਾੜੇ ਮੋਟੇ ਕਰ ਲੈਣ ਜੇ ਚੰਗੇ ਚਾਹੁੰਦੇ ਨੇ, ਪਰ ਇਹਨਾਂ ਨੇ ਪੰਜਾਬ ਵਾਸਤੇ ਕੱਖ ਨਹੀਂ ਕਰਿਆ ਹੈਗਾ। ਇਹਨਾਂ ਨੇ ਤਾਂ ਦਿੱਲੀ ਵਾਲਾ ਲਾਲਾ ਹੀ ਖੁਸ਼ ਕੀਤਾ। ਬਹੁਤ ਸਾਰੀਆਂ ਸਰਕਾਰੀ ਜਗ੍ਹਾਵਾਂ ਵੇਚ-ਵੇਚ ਕੇ ਉਹਨੂੰ ਦਿੱਲੀ ਲਈ ਜਾਂਦੇ ਨੇ। ਕੀ ਗੱਲ, ਸਾਡੀਆਂ ਪ੍ਰਾਪਰਟੀਆਂ ਕਿਉਂ ਵੇਚ ਰਹੀ ਹੈ ਪੰਜਾਬ ਸਰਕਾਰ? ਜੇ ਸੈਂਟਰ ਸਰਕਾਰ ਸਾਡੇ ਤੇ ਡਾਕਾ ਮਾਰ ਰਹੀ ਹੈ, ਪੰਜਾਬ ਸਰਕਾਰ ਕਿਉਂ ਇਹ ਘਾਟਾ ਇਹਨੇ ਕੀ ਕੁਛ ਨਹੀਂ ਵੇਚ ਰਹੇ? ਸਾਡੇ ਪ੍ਰਾਪਰਟੀ ਪੰਜਾਬ ਦੇ ਵਿੱਚ ਪਈ ਆ, ਉਹਨਾਂ ਨੂੰ ਵੇਚ-ਵੇਚ ਕੇ ਇਹ ਦਿੱਲੀ ਭੇਜੀ ਜਾਂਦੇ ਨੇ ਰੁਪਈਏ। ਉਸ ਦਾ ਤਾਂ ਨਾ ਜਿਹੜਾ ਹੈਗਾ ਦਿਮਾਗ ਖਰਾਬ ਹੋ ਗਿਆ ਰਾਜੇ ਵੜਿੰਗ ਦਾ, ਉਹਦੀ ਮੱਤ ਮਾਰੀ ਗਈ ਆ। ਉਹਨੂੰ ਪ੍ਰਧਾਨਗੀ ਤੋਂ ਵੀ ਲਾਹ ਦੇਣਗੇ ਹੁਣ, ਸਾਰੇ ਪਾਸਿਆਂ ਨੂੰ ਜਾਊਗਾ, ਲੋਕਾਂ ਦੇ ਮਨਾਂ ਤੋਂ ਵੀ ਲਹਿ ਗਿਆ। ਤੂੰ ਬਣ ਜਾ, ਤੂੰ ਵੀ ਕਾਂਗਰਸ ਦਾ ਹੀ ਆ, ਤੈਨੂੰ ਕੁਝ ਬਣਾ ਦੇਣਾ। ਉਹ ਇੱਕ ਪ੍ਰਧਾਨ ਬਣਾਇਆ ਹੋਇਆ, ਉਹ ਆਪਦੀ ਲਿਆਕਤ ਨਾਲ PhDਆਂ ਕਰੀਆਂ ਹੋਈਆਂ ਸੀ, ਪੜ੍ਹਿਆ ਲਿਖਿਆ ਸੀ ਉਹ। ਰੰਗ ਕਾਲਾ ਦੇਖ ਕੇ ਉਹਨੂੰ ਮਖੌਲ ਕਰਦਾ, ਪੱਠੇ ਪਾਉਣ ਵਾਲਾ ਦੱਸਦਾ। PhD ਕਰੀ ਹੋਈ ਸੀ ਬੂਟਾ ਸਿੰਘ ਦੀ। ਇਹਨੂੰ ਬਾਕੀ ਬੱਚਿਆਂ ਨੂੰ ਇਹਨੂੰ ਅਕਲ ਹੀ ਨਹੀਂ ਹੈਗੀ। ਉਹਨਾਂ ਦੇ ਬੱਚਿਆਂ ਦੇ ਜਿਹੜਾ ਹੈਗਾ ਜੂੜੇ ਫੜ ਫੜ ਕੇ ਟੂੰ ਟੂੰ ਕਰਦਾ। ਇਹਨੇ ਮਖੌਲ ਸਮਝ ਲਿਆ ਸਿੱਖੀ ਸਰੂਪ ਨੂੰ।
ਅੱਜ ਗੱਲਾਂ ਪੰਜਾਬ ਦੀਆਂ ਹੋਣਗੀਆਂ, ਗੱਲਾਂ ਚੰਡੀਗੜ੍ਹ ਦੀਆਂ ਤੇ ਪੰਜਾਬ ਸਰਕਾਰ ਅਤੇ ਗੱਲਾਂ ਸੈਂਟਰ ਦੀਆਂ ਹੋਣਗੀਆਂ। ਜਿਸ ਤਰੀਕੇ ਦੇ ਨਾਲ ਤਰਨ ਤਾਰਨ ਦੇ ਵਿੱਚ ਚੋਣਾਂ ਚੱਲ ਰਹੀਆਂ ਨੇ, ਬਹੁਤ ਸਾਰੀ ਪਾਰਟੀਆਂ ਦੀ ਅਗਰ ਗੱਲ ਕਰ ਲਈਏ ਤਾਂ ਆਪਣੇ ਚੋਣ ਮੈਦਾਨ ਦੇ ਵਿੱਚ ਉਤਰੀਆਂ ਹੋਈਆਂ ਨੇ। ਤੁਹਾਨੂੰ ਦੱਸ ਦਈਏ ਕਿ ਕਈ ਵੱਡੇ ਲੀਡਰਾਂ ਨੇ ਕਾਫੀ ਵਿਵਾਦਿਤ ਬਿਆਨ ਵੀ ਦਿੱਤੇ ਤੇ ਗੱਲ ਹੁਣ ਕਰਾਂਗੇ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੀ, ਜਿੱਥੇ ਭਾਰੀ ਇਕੱਠ ਹੋਇਆ ਤੇ ਬਹੁਤ ਸਾਰੀਆਂ ਜਥੇਬੰਦੀਆਂ ਪਹੁੰਚੀਆਂ। ਇੱਕ ਪਾਸੇ ਦਿੱਲੀ ਦੇ ਵਿੱਚ ਜਿਸ ਟਾਈਮ ਦਿੱਲੀ ਜਿੱਤਿਆ ਸੀ, ਉਸ ਸਮੇਂ ਪੂਰਾ ਪੰਜਾਬ ਹਰਿਆਣਾ ਇਕੱਠਾ ਹੋਇਆ ਸੀ, ਪਰ ਅੱਜ ਚੰਡੀਗੜ੍ਹ ਦੀ ਗੱਲ ਕਰ ਲਈਏ ਤਾਂ ਚੰਡੀਗੜ੍ਹ ਦੇ ਵਿੱਚ ਆਪਣੇ ਬੱਚਿਆਂ ਦਾ ਸਾਥ ਦੇਣ ਲਈ ਪੂਰਾ ਪੰਜਾਬ ਪਹੁੰਚਿਆ।
ਤੇ ਉੱਥੇ ਹੀ ਜਿਹੜਾ ਆਪਾਂ ਰੋਲਰ ਕਹਿ ਦਈਏ, ਰੋਡ ਕੁੱਟਣਾ ਕਹਿ ਦਈਏ, ਉੱਥੇ ਜਿਹੜੇ ਨਿਹੰਗ ਸਿੰਘ ਬਾਬਾ ਜੀ ਰਾਜਾ ਰਾਜ ਸਿੰਘ ਜੀ ਵੀ ਪਹੁੰਚੇ ਆਪਣੀ ਪੂਰੀ ਜਥੇਬੰਦੀ ਦੇ ਨਾਲ। ਉੱਥੇ ਪੂਰੀ ਘਟਨਾ ਉੱਥੇ ਕਿੱਦਾਂ ਦੀ ਰਹੀ, ਸੋ ਉਸੇ ਤੇ ਤਮਾਮ ਗੱਲਾਂ ਬਾਤਾਂ ਕਰਾਂਗੇ। ਸੋ ਸਵਾਗਤ ਕਰਦੇ ਹਾਂ ਬਾਬਾ ਜੀ ਦਾ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੋਗੇ? ਇੱਕ ਪਾਸੇ ਜਿਸ ਟਾਈਮ ਦੇਖਿਆ ਜਾਂਦਾ ਸੀ ਪਹਿਲਾਂ ਦਿੱਲੀ ਜਿੱਤ ਕੇ ਲੈ ਕੇ ਆਏ, ਅੱਜ ਆਪਣੇ ਪੰਜਾਬ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਹੀ ਆਪਾਂ ਨੂੰ ਰੋਕਿਆ ਜਾ ਰਿਹਾ ਹੈ। ਯਾਨੀ ਯੂਨੀਵਰਸਿਟੀ ਦੀ ਅਗਰ ਗੱਲ ਕਰੀਏ, ਬਹੁਤ ਸਾਰੇ ਮੁੱਦੇ ਹੁਣ ਪੰਜਾਬ ਦੇ ਵਿੱਚ ਉੱਠ ਖੜੇ ਨੇ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਦੇਖੋ, ਪੰਜਾਬ ਆ ਜਿਹੜਾ ਗੁਰਾਂ ਦੇ ਨਾਂ ਤੇ ਵਸਦਾ। ਪੰਜਾਬ ਨੂੰ ਜਦੋਂ ਆਜ਼ਾਦ ਦੇਸ਼ ਹੋਇਆ ਉਦੋਂ ਮਹਾ ਪੰਜਾਬ ਬਣਾਇਆ। ਇਹਦੇ ਵਿੱਚੋਂ ਹਰਿਆਣਾ ਅਲੱਗ ਕਰਤਾ, ਹਿਮਾਚਲ ਕੱਢਤਾ, ਹਰਿਆਣਾ ਉਧਰ ਰਾਜਸਥਾਨ ਨੂੰ ਇਲਾਕੇ ਦੇ ਤੇ। ਆਏ ਦਿਨ ਸਾਨੂੰ ਜਿਹੜੀ ਮਾਰ ਪੈ ਰਹੀ ਆ, ਸੈਂਟਰ ਗੌਰਮੈਂਟ ਆ ਜਿਹੜੀ RSS ਆ, BJP ਆ, ਚਾਹੇ ਉਹ ਕਾਂਗਰਸ ਆ। ਉਸ ਵੇਲੇ ਨਹਿਰੂ ਤੇ ਗਾਂਧੀ ਨੇ ਕਿਹਾ ਸੀ ਵੀ ਸਿੱਖਾਂ ਨੂੰ ਜਿਹੜੀ ਹੈਗੀ ਆ ਉਹ ਆਜ਼ਾਦੀ ਦਾ ਨਿੱਘ ਮਾਣ ਸਕਦੇ ਨੇ, ਬਰਾਬਰ ਦੇ ਹੱਕਾਂ ਦੇ ਅਧਿਕਾਰੀ ਹੋਣਗੇ। ਪਰ ਉਹਨਾਂ ਨੇ ਜਿਹੜਾ ਉਹ ਆਪਦਾ ਵਾਅਦੇ ਤੋਂ ਮੁੱਕਰ ਗਏ। ਜਦੋਂ ਮਾਸਟਰ ਤਾਰਾ ਸਿੰਘ ਉਹਨਾਂ ਨੂੰ ਪਤਾ ਲੱਗਿਆ, ਪਹਿਲਾਂ ਤਾਂ ਉਹਨਾਂ ਦੀ ਗੱਲਾਂ 'ਚ ਆ ਗਏ। ਇਹ ਨਲਾਇਕ ਸੀ, ਮਹਾ ਨਲਾਇਕ ਮਾਸਟਰ ਤਾਰਾ ਸਿੰਘ ਵਰਗੇ ਜੇ ਉਦੋਂ ਹੁੰਦੇ ਜਦੋਂ ਅੰਗਰੇਜ਼ ਦਿੰਦੇ ਸੀ, ਜੇ ਜਿਨਾਹ ਆਪਦਾ ਪਾਕਿਸਤਾਨ ਲੈ ਸਕਦਾ, ਕਿ ਸਾਡਾ ਖਾਲਸਾ ਰਾਜ ਨਹੀਂ ਸੀ ਲੈ ਸਕਦੇ ਜਦੋਂ ਦਿੰਦੇ ਸੀ? ਪਰ ਇਹਨਾਂ ਦੀ ਨਲਾਇਕੀ ਕਰਕੇ ਬਲਦੇਵ ਸਿੰਘ ਵਰਗਿਆਂ ਦੀ ਜਿਹੜੀ ਹੈਗੀ ਆ ਨਲਾਇਕ, ਉਹਨਾਂ ਦੇ ਉਧਰ ਦੂਜੇ ਪਾਸੇ ਸੀਗੀ ਕਲਕੱਤੇ ਵੱਲ ਫੈਕਟਰੀਆਂ ਸੀ, ਉਹ ਆਪਦੇ ਕਾਰੋਬਾਰ ਦੇ ਵਿੱਚ ਰਹਿ ਗਏ। ਪਰ ਉਹਨਾਂ ਨੇ ਕੌਮ ਦਾ ਕੁਛ ਸੋਚਿਆ ਨਹੀਂ, ਪੰਥ ਦਾ ਨਹੀਂ ਸੋਚਿਆ। ਨਹਿਰੂ ਦੀਆਂ ਚਾਲਾਂ ਦੇ ਵਿੱਚ ਆ ਕੇ ਉਹਨਾਂ ਨਾਲ ਇਹਨਾਂ ਨਾਲ ਹੀ ਰਹਿ ਗਏ। ਤੇ ਮੁੜ ਕੇ ਜਦੋਂ ਪਤਾ ਲੱਗਿਆ ਫਿਰ ਪੰਜਾਬ ਦਾ ਰੌਲਾ ਪਿਆ, ਫਿਰ ਪੰਜਾਬ ਹੋਂਦ ਦੇ ਵਿੱਚ ਆਇਆ ਮਹਾ ਪੰਜਾਬ, ਫਿਰ ਉਹ ਵੀ ਇਹਨਾਂ ਨੇ ਕੱਟ ਵੱਢਤਾ, ਜਿਹੜੇ ਅਧਿਕਾਰ ਕਹਿੰਦੇ ਸੀ ਉਹ ਵੀ ਮੁੱਕਰ ਗਏ। ਫਿਰ ਹੁਣ ਆਏ ਦਿਨ ਸਾਡੇ ਡਾਕੇ ਮਾਰਦੇ ਨੇ ਹੱਕਾਂ ਤੇ। ਚੰਡੀਗੜ੍ਹ ਦੀ ਰਾਜਧਾਨੀ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ, ਹਰਿਆਣਾ ਬਣਾ ਕੇ ਰੌਲਾ ਪਵਾਤਾ। ਫਿਰ ਹੁਣ ਉਹ 'ਤੇ ਵੀ ਕਾਬਜ਼ ਹੋ ਗਈ। ਹੁਣ ਸਾਡਾ ਜਿਹੜਾ ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ ਸਾਡੇ ਪੰਜਾਬ ਦੇ ਲਾ, ਉਹ ਉਹਨੂੰ ਖੋਹਣ ਨੂੰ ਫਿਰਦੇ ਨੇ। ਐਂ ਮਨਮੰਨੀਆਂ ਤਾਂ ਨਹੀਂ ਹੋਣ ਦੇਣੀਆਂ। ਲੋਕ ਜਾਗਦੇ ਨੇ, ਜਦੋਂ ਲੋਕਾਂ ਦੀ ਅਣਖ ਜਾਗਦੀ ਆ, ਗੈਰਤ ਜਾਗਦੀ ਆ, ਫਿਰ ਉੱਠ ਕੇ ਲੋਕ ਤੁਰਦੇ ਨੇ। ਇਹ ਸਾਡੀ ਅਣਖ ਨੂੰ ਵਗਾਰਿਆ ਗਿਆ, ਸਾਡੀ ਹੋਂਦ ਦਾ ਮਸਲਾ ਹੈ। ਅਸੀਂ ਐਂ ਨਹੀਂ ਜੇ ਕੋਈ ਖਾਕੀ ਨਿੱਕਰਾਂ ਵਾਲੇ ਆ ਕੇ ਇੱਥੇ ਕਾਬਜ਼ ਹੋ ਜਾਣਗੇ, ਐਂ ਨਹੀਂ ਹੋਣ ਦਿੰਦੇ। ਜੇ ਉਸ ਨੌਜਵਾਨਾਂ ਨੇ ਕਾਲ ਦਿੱਤੀ ਤਾਂ ਅਸੀਂ ਗਏ ਹਾਂ, ਜਾਵਾਂਗੇ, ਜਦੋਂ ਵੀ ਸੱਦਣਗੇ ਜਾਵਾਂਗੇ। ਸਾਡਾ ਚੰਡੀਗੜ੍ਹ ਸਾਡਾ, ਹਰਿਆਣਾ ਸਾਡਾ, ਪੰਜਾਬ ਸਾਡਾ, ਹਿਮਾਚਲ ਸਾਡਾ, ਕਿਹੜਾ ਕਿੱਥੋਂ ਕਿੱਥੋਂ ਸਾਨੂੰ ਰੋਕਣਾ? ਸਾਡੀ ਧਰਤੀ ਹੈ, ਸਾਡੇ ਕੱਟ ਕੇ ਨਾ ਇਹੋ ਕਰੇਗਾ, ਸਾਡੀ ਧਰਤੀ ਤੇ ਸਾਨੂੰ ਇਹ ਰੋਕਣਗੇ।
ਵੈਸੇ ਜਿਸ ਤਰੀਕੇ ਦੇ ਨਾਲ ਦੇਖਿਆ ਜਾਂਦਾ ਹੈ, ਅੱਜ ਪੰਜਾਬ ਦੇ ਵਿੱਚ ਬਹੁਤ ਸਾਰੇ ਵਿਵਾਦਿਤ ਬਿਆਨ ਕਰਕੇ ਲੋਕ, ਯਾਨੀ ਜਿਹੜੇ ਲੀਡਰ ਨੇ, ਆਪਣੇ ਨੂੰ ਵੱਖ ਕਰਦੇ ਨੇ, ਇੱਕ ਦੂਜੇ ਤੋਂ ਦੂਰ ਕਰ ਦਿੰਦੇ ਆ, ਪਰ ਇੱਕ ਆਵਾਜ਼ ਤੇ ਦੇਖੋ ਪੂਰਾ ਪੰਜਾਬ ਯਾਨੀ ਯੂਨੀਵਰਸਿਟੀ ਦੇ ਵਿੱਚ ਪਹੁੰਚ ਗਿਆ, ਹਾਲਾਂਕਿ ਚਾਰੇ ਪਾਸੇ ਰਸਤੇ ਬੰਦ ਵੀ ਕਰ ਦਿੱਤੇ ਗਏ ਸੀ।
ਦੇਖੋ, ਜਿਹੜੇ ਸੈਂਟਰ ਆ ਸਰਕਾਰ ਆ, ਜਿਹੜੇ ਚੰਡੀਗੜ੍ਹ ਆ, ਕੁਛ ਵੀ ਆ, ਜਦੋਂ ਅਸੀਂ ਉੱਥੇ ਨਹੀਂ ਰੁਕੇ ਹੈਗੇ, ਦਿੱਲੀ ਜਾਣ ਵਾਸਤੇ ਨਹੀਂ ਰੁਕੇ, ਉਹਨਾਂ ਦੇ ਨਾਕੇ ਲਾਏ ਸੀ ਵੱਡੇ ਵੱਡੇ, ਪਤਾ ਨਹੀਂ ਕੀ ਕੁਛ ਕਰਿਆ ਸੀ, ਕਿੱਲ ਲਾਏ ਹੋਏ ਸੀ। ਜਦੋਂ ਉਹ ਤੋੜ ਕੇ ਗਾਹਾਂ ਉੱਥੇ ਦਿੱਲੀ ਜਾ ਬੈਠੇ, ਚੰਡੀਗੜ੍ਹ ਕੀ ਚੀਜ਼ ਹੈ? ਜਦੋਂ ਪੰਜਾਬੀ ਆਪਦੀ ਆਈ ਤੇ ਆਖਦੇ ਨੇ ਬਹਾਦਰਾਂ ਦੀ ਕੌਮ ਆ, ਜਦੋਂ ਆਪਦੀ ਆਈ ਤੇ ਆਖਦੇ ਨੇ ਫਿਰ ਇਹ ਚੱਕ ਦਿੰਦੇ ਨੇ ਸਾਰਾ ਕੁਛ। ਇਹ ਤਾਂ ਹਜੇ ਨੇ ਟ੍ਰੇਲਰ ਦਿਖਾਇਆ ਇਹਨਾਂ ਨੂੰ, ਟ੍ਰੇਲਰ ਦਿਖਾਇਆ।
ਉੱਥੇ ਬੱਚਿਆਂ ਦੇ ਨਾਲ ਵੈਸੇ ਕਾਫੀ ਲਾਠੀ ਚਾਰਜ ਵੀ ਹੋਈ, ਅਰੈਸਟ ਵੀ ਪਾਈ ਗਈ। ਤੁਹਾਨੂੰ ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਪੂਰੇ ਜੋਸ਼ ਦੇ ਨਾਲ ਬੱਚੇ ਅੰਦਰ ਗਏ, ਯਾਨੀ ਜਥੇਬੰਦੀਆਂ ਹੋਰ ਵੀ ਅੰਦਰ ਗਏ, ਗੇਟ ਤੋੜ ਕੇ ਅੰਦਰ ਗਏ, ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਹੁਣ ਉਹ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਦਿੱਲੀ ਦੇ ਵਿੱਚ ਵੱਲ ਜਾਂਦੇ ਹੋਏ ਵੀ ਇੱਦਾਂ ਰੋਕਿਆ ਸੀ, ਪਰ ਫਿਰ ਵੀ ਯਾਨੀ
ਦੇਖੋ, ਪਹੁੰਚਣਾ ਸੀ, ਹਰ ਇੱਕ ਦਾ ਇਹ ਮਨਸੂਬਾ ਸੀ ਵੀ ਯੂਨੀਵਰਸਿਟੀ ਜਾਵਾਂਗੇ, ਹਰ ਹਾਲਤ ਜਾਵਾਂਗੇ, ਸਾਡੇ ਬੱਚੇ ਨੇ, ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਸਾਡੀ ਯੂਨੀਵਰਸਿਟੀ ਹੈ, ਸਾਡਾ ਉੱਥੇ ਬੱਚੇ ਬੈਠੇ ਨੇ, ਪੜ੍ਹਦੇ ਨੇ, ਸਾਡਾ ਭਵਿੱਖ ਆਉਣ ਵਾਲੇ ਬੱਚਿਆਂ ਦਾ, ਅਸੀਂ ਕਿਵੇਂ ਉਹਨਾਂ ਨੂੰ ਖੋਹਣ ਦੇ ਦਾਂਗੇ? ਤੇ ਅਸੀਂ ਗਏ, ਸਾਰੇ ਗਏ, ਹਰ ਹੀਲਾ ਵਰਤ ਕੇ ਗਏ, ਜਾਣਾ ਵੀ ਚਾਹੀਦਾ ਸੀਗਾ। ਸਰਕਾਰਾਂ ਇੱਕ ਪਾਸੇ ਤਾਂ ਭਗਵੰਤ ਮਾਨ ਸਰਕਾਰ ਕਹਿ ਰਹੀ ਹੈ ਵੀ ਅਸੀਂ ਯੂਨੀਵਰਸਿਟੀ ਦੇ ਨਾਲ ਆ, ਅੱਜ ਫੋਟੋ ਵੀ ਪਾ ਰੱਖੀ ਆ ਯੂਨੀਵਰਸਿਟੀ ਦੇ ਸਾਡੀ ਆ, ਤੇ ਕੱਲ੍ਹ ਤੇ ਜਿਹੜੀ ਪੰਜਾਬ ਦੀ ਪੁਲਿਸ ਉੱਥੇ ਕੁੱਟਦੀ ਸੀ ਜਵਾਕਾਂ ਨੂੰ, ਬੱਚਿਆਂ ਨੂੰ, ਉਹ ਕਿਹੜਾ ਹਰਿਆਣੇ ਚੋਂ ਆਈ ਸੀ?
ਜੀ।
ਇਹਨਾਂ ਦੇ ਹੀ ਸੀਗੇ ਨਾ, ਪੰਜਾਬ ਦੇ ਹੀ ਸੀਗੇ ਉਹ ਕਿਉਂ ਲਾਏ ਫਿਰ ਕੁੱਟਣ ਵਾਸਤੇ?
ਪਰ ਸੀਐਮ ਸਾਹਿਬ ਜੀ, ਪਰ ਸੀ
ਇਹ ਦੋਗਲਾ ਚਿਹਰਾ ਇਹਨਾਂ ਦਾ, ਇਹਨਾਂ ਕਰਕੇ ਸਾਰਾ ਜਿਹੜਾ ਇਹ ਕੰਮ ਖਰਾਬ ਹੁੰਦਾ। ਦੇਖੋ, ਉੱਥੇ ਇਕੱਠ ਰੱਖਿਆ, ਜੇ ਇਕੱਠ ਰੱਖਿਆ ਸ਼ਾਂਤਮਈ ਤਰੀਕੇ ਨਾਲ ਰੱਖਿਆ, ਫਿਰ ਉਸ ਤੋਂ ਬਾਅਦ ਵੜ ਕੇ ਜਦੋਂ ਯੂਨੀਵਰਸਿਟੀ ਪਹੁੰਚ ਗਏ ਸਾਰੇ, ਮੈਨੂੰ ਦੱਸੋ ਵੀ ਉੱਥੇ ਜਾ ਕੇ ਉਹਨਾਂ ਨੇ ਕਰਿਆ ਕੀ ਆ? ਉਹਨਾਂ ਨੇ ਕੋਈ ਭੰਨ ਤੋੜ ਕਰੀ ਆ? ਉਹਨਾਂ ਨੇ ਕੋਈ ਬੰਬ ਚਲਾਏ ਨੇ? ਉਹਨਾਂ ਨੇ ਕੀ ਕਰਿਆਗਾ? ਸਭ ਨੇ ਆਪੋ ਆਪਣੇ ਬਲਬਲਾ ਕੱਢਿਆ, ਸਟੇਜ ਤੇ ਬੋਲ ਕੇ ਆ ਗਏ। ਜੇ ਉਹਨਾਂ ਨੂੰ ਇਸੇ ਤਰ੍ਹਾਂ ਨਾ ਰੋਕਾਂ ਟੋਕਾਂ ਕਰਦੇ, ਨਾ ਹੀ ਲਾਉਂਦੇ, ਨਾ ਲਾਠੀ ਚਾਰਜ ਕਰਦੇ, ਆਰਾਮ ਨਾਲ ਜਾਣ ਦਿੰਦੇ, ਫਿਰ ਵੀ ਉਹੀ ਗੱਲ ਮਾਹੌਲ ਬਣਦੀ ਸੀ। ਜਾਣ ਬੁੱਝ ਕੇ ਇਹ ਸਾਰਾ ਕੰਮ ਜਿਹੜੀ ਸਰਕਾਰ ਕਰਦੀ ਆ, ਰੋਕਾਂ ਲਾਉਂਦੀ ਆ ਜਾਣ ਬੁੱਝ ਕੇ, ਲੋਕਾਂ ਦੇ ਮਨਾਂ ਦੇ ਵਿੱਚ ਰੋਹ ਜਾਂਦਾ। ਕੋਈ ਆਉਂਦਾ, ਉਹ ਆ ਕੇ ਇਕੱਠ ਹੁੰਦਾ, ਉਹ ਬੋਲ ਕੇ ਚਲੇ ਜਾਂਦੇ ਨੇ, ਆਪਦੇ ਹੱਕ ਮੰਗਦੇ ਨੇ। ਕੱਲ੍ਹ ਵੀ ਇਹੀ ਕੁਛ ਹੋਇਆ, ਅਸੀਂ ਬੋਲ ਕੇ ਆਏ ਆ ਉੱਥੇ, ਸਭ ਨੇ ਬੋਲੇ ਨੇ ਵੀ ਅਸੀਂ ਨੇ ਝੁਕਾਂਗੇ ਨਹੀਂ, ਅਸੀਂ ਝੰਡਾ ਫੜ ਕੇ ਖੜ ਗਏ ਸੀ ਵਿਦਿਆਰਥੀਆਂ ਦੇ ਨਾਲ, ਨਹੀਂ ਝੁਕਦੇ।
ਪਰ ਗੱਲ ਸੀਗੀ, ਪਰ ਸਰਕਾਰ ਤਾਂ ਇਹ ਕਹਿੰਦੀ ਹੈ ਕਿ ਅਸੀਂ ਪੰਜਾਬ ਦੇ ਨਾਲ ਆ, ਯੂਨੀਵਰਸਿਟੀ ਦੇ ਨਾਲ, ਹਰ ਇੱਕ ਸੀਟਿੰਗ ਦੇ ਵਿੱਚ ਅਸੀਂ ਮੀਟਿੰਗ ਕੀਤੀ ਹੈ, ਤੇ ਤੁਸੀਂ ਕਹਿ ਰਹੇ ਹੋ ਕਿ ਜਿੱਦਾਂ ਹੁਣ ਹੋਰ ਵੀ ਕਹਿ ਰਹੇ ਨੇ ਕਿ ਮੀਟਿੰਗ ਦੇ ਵਿੱਚ ਪਹੁੰਚੇ ਨਹੀਂ ਹੈਗੇ।
ਕੋਈ ਨਹੀਂ ਗਿਆ। ਪਹਿਲਾਂ ਬਾਦਲ ਵੀ ਰਿਹਾ, ਕਾਂਗਰਸ ਵੀ ਰਹੀ ਆ, ਹੁਣ ਇਹ ਆਪ ਵਾਲੇ ਆ ਗਏ, ਇਹੀ ਚੱਲਦੇ ਰਹੇ ਨੇ। ਕਿਹਨੇ ਮੀਟਿੰਗ ਕਰੀ ਆ? ਜੇ ਇਹਨਾਂ ਨੇ ਮੀਟਿੰਗਾਂ ਕੀਤੀਆਂ ਹੁੰਦੀਆਂ, ਬੈਠੇ ਹੁੰਦੇ। ਇੱਕ ਕੱਲ੍ਹ ਉੱਥੋਂ ਦੀ ਪ੍ਰੋਫੈਸਰ ਬੀਬੀ ਆ, ਉਹਦੀ ਤੁਸੀਂ ਸੁਣੀ ਆ ਇੰਟਰਵਿਊ, ਉਹ ਕੀ ਕਹਿ ਰਹੀ ਆ? ਕਿਸੇ ਨੇ ਕੱਖ ਨਹੀਂ ਕਰਿਆ ਹੈਗਾ। ਜੇ 91 ਤੋਂ ਜੇ ਆਪਦੇ ਇਹ ਬਰਾਬਰ ਦਾ ਉੱਥੇ ਰੱਖਦੇ, ਮੀਟਿੰਗਾਂ ਰੱਖਦੇ, ਬਹਿੰਦੇ ਉਹਨਾਂ ਨਾਲ, ਦੋ MLA ਵੀ ਨੇ ਉਹਦੇ ਵਿੱਚ ਕਮੇਟੀ ਦੇ, ਜੇ ਉਹ ਬਹਿੰਦੇ ਸਾਰੇ, ਫਿਰ ਇੱਥੇ ਤੱਕ ਕਾਹਨੂੰ ਗੱਲ ਪਹੁੰਚਦੀ? ਸਰਕਾਰਾਂ ਦੀ ਦੇਣ ਆ ਜੋ ਕੁਛ ਵੀ ਸਾਡੇ ਨਾਲ ਹੋ ਰਿਹਾ। ਬਾਦਲ, ਕਾਂਗਰਸ, ਇਹ ਆਪ, ਇਹ ਵਾਲੇ, ਇਹ ਤਾਂ ਹੁਣ ਆਏ ਨੇ, ਪਹਿਲਾਂ ਤੋਂ ਤਾਂ ਉਹ ਚੱਲਦੇ ਨੇ ਨਾ।
ਸਾਡਾ ਬੋਰਡ ਦੇ ਵਿੱਚ ਵੀ ਹਿੱਸੇਦਾਰੀ ਸੀ ਜਿਹੜੀ, ਉਦੋਂ ਉੱਥੇ ਬੰਦੇ ਕਿਉਂ ਨਹੀਂ ਭਰਤੀ ਕੀਤੇ ਇਹਨਾਂ ਨੇ ਬਾਦਲਾਂ ਨੇ? ਕਾਂਗਰਸ ਨੇ ਉੱਥੇ ਬੰਦੇ ਕਾਹਤੋਂ ਨਹੀਂ ਭਰਤੀ ਕੀਤੇ? ਕਿਉਂ ਖਾਲੀ ਛੱਡੇ ਉਹਨਾਂ ਨੇ ਆਪਦੇ ਬੰਦੇ? ਹਰੇਕ ਮਹਿਕਮੇ ਦੇ ਵਿੱਚ ਬਾਹਰਲੇ ਸੂਬਿਆਂ ਦੇ ਬੰਦੇ ਆ ਕੇ ਫਿੱਟ ਕਰਤੇ, ਸਾਡੀਆਂ ਸੀਟਾਂ ਘਟ ਗਈਆਂ। ਕਿਉਂ? ਇਹ ਸਰਕਾਰ ਦਾ ਕੰਮ ਹੁੰਦਾ, ਲੋਕਾਂ ਦਾ ਕੰਮ ਨਹੀਂ ਹੁੰਦਾ। ਜਿਹੜੇ ਨੁਮਾਇੰਦੇ ਇਹਨਾਂ ਨੇ ਇਮਾਨਦਾਰੀ ਨਾਲ ਕੰਮ ਕਰੇ ਨੇ ਹਮੇਸ਼ਾ, ਇਹਨਾਂ ਨੇ ਪੱਠਾ ਬਿਠਾਇਆ। ਜਿੱਥੇ ਵੀ ਹੋਇਆ ਸਾਡਾ ਨੁਕਸਾਨ ਸਰਕਾਰਾਂ ਕਰਕੇ ਹੋਇਆ। ਜੇ ਇਹ ਆਪਦਾ ਰੋਲ ਅਦਾ ਕਰਦੇ, ਬਾਦਲ ਕੇ ਕਾਂਗਰਸ ਵਾਲੇ, ਆਪ ਵਾਲੇ ਵਧੀਆ ਰੋਲ ਅਦਾ ਕਰਦੇ, ਹੋ ਸਕਦਾ ਇਹ ਦਿਨ ਨਾ ਆਉਂਦੇ। ਪਰ ਇਹਨਾਂ ਨੇ ਕਰਿਆ ਨਹੀਂ ਹੈਗਾ। ਦੋਗਲੇ ਚਿਹਰੇ ਇਹਨਾਂ ਦੇ, ਲੋਕਾਂ ਨੂੰ ਹੋਰ ਕੁਝ ਕਹਿੰਦੇ ਨੇ, ਨਾ ਡਾਂਗਾ ਮਾਰਦੇ ਨੇ, ਨਾਲੇ ਰੋਣ ਨਹੀਂ ਦੇ, ਨਾਲ ਚੁੱਪ ਕਰਾਉਂਦੇ ਨੇ। ਗੱਲ ਹੋ ਰਹੀ ਆ, ਲੋਕ ਸਾਰਾ ਕੁਝ ਦੇਖ ਰਹੇ ਨੇ।
ਤੁਸੀਂ ਕਹਿਣ ਦਾ ਮਤਲਬ ਇਹ ਹੈ ਤੁਹਾਡਾ ਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਸੈਂਟਰ ਦੇ ਨਾਲ ਮਿਲੀ ਹੋਈ ਹੈ?
ਬਿਲਕੁਲ ਮਿਲੀ ਹੋਈ ਆ। ਜੇ ਮਿਲੀ ਨਹੀਂ ਹੋਈ ਫਿਰ ਮੈਨੂੰ ਦੱਸੋ, ਉੱਥੇ ਚੰਡੀਗੜ੍ਹ ਦੇ ਵਿੱਚ ਵੜ ਕੇ ਸਾਡੇ ਪੰਜਾਬ ਪੁਲਿਸ ਵਾਲੇ ਜਿਹੜੇ ਸੀ ਉਹ ਬੱਚਿਆਂ ਨੂੰ ਡਾਂਗਾ ਕਿਉਂ ਮਾਰਦੇ? ਜੇ ਮਿਲੇ ਨਾ ਹੁੰਦੇ, ਜੇ ਵਿਦਿਆਰਥੀਆਂ ਨਾਲ ਹੁੰਦੇ, ਪੰਜਾਬ ਨਾਲ ਹੁੰਦੇ, ਫਿਰ ਪੁਲਿਸ ਕੁੱਟਦੀ ਸਾਡੇ ਬੱਚਿਆਂ ਨੂੰ? ਪੰਜਾਬ ਪੁਲਿਸ ਕੁੱਟ ਰਹੀ ਸੀ, ਡੰਡੇ ਮਾਰੇ ਨੇ।
ਤੁਸੀਂ ਕੀ ਸੋਚਿਆ ਕਿ ਤੁਸੀਂ ਰੋਲਰ ਲੈ ਕੇ ਗਏ ਕਿ ਅਸੀਂ ਗੇਟ ਤੋੜ ਦਾਂਗੇ, ਤੁਸੀਂ ਵੀ ਲੈ ਕੇ ਗਏ?
ਅਸੀਂ ਵੀ ਦੇਖੋ ਲੈ ਕੇ ਗਏ ਸੀਗੇ, ਦੇਖੋ ਮੁੜ ਗਿਆ ਤੇ ਅਸੀਂ ਵੀ ਫਿਰ ਦੂਜੇ ਡਾਂਡੇ ਮੀਂਡੇ ਹੋ ਗਏ। ਪਹੁੰਚੇ ਹਾਂ ਅਸੀਂ ਹਰ ਆਪਦਾ ਹਰ ਹੀਲਾ ਵਰਤ ਕੇ, ਹਰੇਕ ਬੰਦਾ ਹਰ ਹੀਲਾ ਵਰਤ ਕੇ ਪਹੁੰਚਿਆ, ਅਸੀਂ ਵੀ ਪਹੁੰਚੇ ਹਾਂ ਤੇ ਸਾਡਾ ਫਰਜ਼ ਬਣਦਾ ਸੀ ਜਾਣ ਦਾ। ਅਸੀਂ ਗਏ ਹਾਂ, ਜਾਂਦੇ ਰਹਾਂਗੇ ਹਮੇਸ਼ਾ, ਜਿੰਨਾ ਜਦੋਂ ਬੁਲਾਉਂਦੇ ਰਹਿਣਗੇ ਫਿਰ ਵੀ ਜਾਂਦੇ ਰਹਾਂਗੇ।
ਤੁਹਾਨੂੰ ਲੱਗਦਾ ਕਿ ਮਸਲਾ ਹੱਲ ਹੋ ਜਾਏਗਾ? ਤੁਹਾਨੂੰ ਲੱਗਦਾ ਕਿ ਹੁਣ ਜਿਸ ਤਰ੍ਹਾਂ ਜੋ ਵੀ ਮਾਹੌਲ ਚੱਲ ਰਿਹਾ ਹੈ ਕਿ ਏਡੇ ਝਟਕੇ ਤੋਂ ਬਾਅਦ, ਕਿਉਂਕਿ ਹਾਲਾਂਕਿ ਬਾਰਡਰਾਂ ਤੇ ਰੋਕਿਆ ਹੋਇਆ ਸੀ, ਫਿਰ ਵੀ ਇੰਨੀ ਪਬਲਿਕ ਉੱਥੇ ਪਹੁੰਚ ਗਈ ਸੀ?
ਦੇਖੋ, ਮਸਲਾ ਹੱਲ ਹੋਣਾ ਜੇ ਇਕੱਲਾ ਸਾਡੀ ਜਿਹੜੀ ਯੂਨੀਵਰਸਿਟੀ ਨਾਲ ਨਹੀਂ ਸਰਨਾ, ਚੰਡੀਗੜ੍ਹ ਵੀ ਸਾਡਾ ਗਾ, ਚੰਡੀਗੜ੍ਹ ਦੀ ਆਵਾਜ਼ ਵੀ ਸਾਨੂੰ ਬੁਲੰਦ ਕਰਨੀ ਪੈਣੀ ਆ। ਸਾਡੇ ਬਹੁਤ ਸਾਰੇ ਹੱਕ ਨੇ ਜਿਹੜੇ ਦਬੇ ਹੋਏ ਨੇ, ਉਹਨਾਂ ਦੀ ਆਵਾਜ਼ ਬੁਲੰਦ ਕਰਨੀ ਪਈ ਆ। ਇਕੱਲਾ ਇੱਥੇ ਯੂਨੀਵਰਸਿਟੀ ਦੀ ਗੱਲ ਨਹੀਂ ਹੈਗੀ, ਸਾਡੀ ਅਣਖ ਤੇ ਹੋਣ ਦੀ ਗੱਲ ਆ। ਜਿਹੜੇ ਨਿੱਕਰ ਕੱਸੇ ਧਾਰੀ ਨੇ, ਖਾਕੀ ਨਿੱਕਰਾਂ ਵਾਲੇ, ਉਹ ਸਾਡੇ ਤੇ ਕਾਬਜ਼ ਹੋਣਾ ਚਾਹੁੰਦੇ ਨੇ, ਅਸੀਂ ਉਹਨਾਂ ਤੇ ਕਾਬਜ਼ ਨਹੀਂ ਹੋਣ ਦਿੰਦੇ। ਪੰਜਾਬ ਆ।
ਪਰ ਕਿਤੇ ਨਾ ਕਿਤੇ ਦੇਖਿਆ ਜਾਂਦਾ ਕਿ ਆਪਣੇ ਹੀ ਲੋਕ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੋਂ ਬਾਅਦ ਵੀ ਦੇਖਿਆ ਜਾਂਦਾ ਕਿ ਆਪਣੀਆਂ ਹੀ ਬੁਰਾਈਆਂ ਕਰਕੇ ਫਿਰ ਬਾਅਦ ਦੇ ਵਿੱਚ ਇੱਕ ਦੂਜੇ ਦੀ ਬਦਮੀ ਕਰਦੇ, ਪਰ ਇੱਕ ਆਵਾਜ਼ ਤੇ ਫਿਰ ਇਕੱਠੇ ਹੋ ਜਾਂਦੇ ਨੇ। ਤੁਹਾਨੂੰ ਕੀ ਲੱਗਦਾ ਕਿ ਜੇ ਪਹਿਲਾਂ ਹੀ ਆਪਾਂ ਇਕੱਠੇ ਰਹੀਏ ਤਾਂ ਇਦਾਂ ਦਾ ਯਾਨੀ ਮੁਸੀਬਤ ਨਾ ਆਵੇ?
ਦੇਖੋ, ਲੋਕ ਇਕੱਠੇ ਨੇ, ਜਿਹੜੇ ਪੰਜਾਬ ਦੇ ਨੇ ਚਾਹੇ ਹਰਿਆਣਾ ਦੇ ਨੇ, ਉਹ ਸਾਰੇ ਇਕੱਠੇ ਨੇ। ਲੀਡਰ ਨੇ ਜਿਹੜੇ ਉਹਨਾਂ ਦੇ ਬੇੜਾ ਗੁੱਲ ਹੁੰਦਾ, ਉਹੀ ਭੱਜਦੇ ਨੇ। ਲੋਕਾਂ ਦੇ ਜਿਹੜੇ ਲੋਕਾਂ ਨਾਲ ਵਾਅਦੇ ਕਰੇ ਹੁੰਦੇ ਨੇ ਉਹੀ ਮੁੱਕਰਦੇ ਨੇ, ਉਹੀ ਲੋਕਾਂ ਨਾਲ ਕੀਤੇ ਹੋਏ ਵਾਅਦਿਆਂ ਤੋਂ ਭੱਜਦੇ ਨੇ। ਜਿਵੇਂ ਸਰਕਾਰਾਂ ਦੇਖਿਆ ਕਹਿੰਦੇ ਨੇ ਵੀ ਅਸੀਂ ਕੁਛ ਆਹ ਕਰਾਂਗੇ, ਆਹ ਕਰਾਂਗੇ, ਸਾਰੇ ਭੱਜ ਜਾਂਦੇ ਨੇ, ਇੱਕ ਨਹੀਂ ਵਾਅਦਾ ਪੂਰਾ ਕਰਿਆ, ਨਾ ਆਪ ਵਾਲਿਆਂ ਨੇ ਕਰਿਆ। ਇਹਨਾਂ ਤੋਂ ਹਜੇ ਬੀਬੀਆਂ ਦਾ 1000 ਰੁਪਈਆ ਤਾਂ ਦਿੱਤਾ ਨਹੀਂ ਗਿਆ, 5 ਸਾਲ ਬੀਤ ਗਏ। ਹੋਰ ਇਹਨਾਂ ਨੇ ਹੋਰ ਸੁਆਹ ਕਰਨਾਗਾ? ਕਿਹੜੀਆਂ ਯੂਨੀਵਰਸਿਟੀਆਂ ਲੈ ਦੇਣਗੇ ਤੁਹਾਨੂੰ ਇਹ?
ਉਹ ਕਹਿੰਦੇ ਅਸੀਂ ਅਗਲੇ ਸੈਸ਼ਨ ਦੇ ਵਿੱਚ ਦੇ ਦਾਂਗੇ, ਕਹਿੰਦੇ ਪੈਸੇ।
ਕਿਹੜੇ ਹੱਕ ਲੈ ਕੇ ਦੇ ਦੇਣਗੇ? ਤੇ ਅਗਲਾ ਸੈਸ਼ਨ ਇਹਨਾਂ ਨੂੰ ਤਾਂ ਕਿਸੇ ਨੇ ਵੋਟ ਹੀ ਨਹੀਂ ਪਾਉਣੀ। ਤੂੰ ਇਹਨਾਂ 'ਚ ਹੁਣ ਤਾਂ ਦਿੱਤੇ ਨਹੀਂ ਹੈਗੇ। ਜਿਹੜਾ ਬੰਦਾ 1000 ਰੁਪਈਆ ਨਹੀਂ ਦੇ ਸਕਦਾ ਬੀਬੀ ਨੂੰ ਕਹਿ ਕੇ ਵਾਅਦਾ ਕਰਕੇ, ਉਹ ਸਾਨੂੰ ਯੂਨੀਵਰਸਿਟੀ ਕਿੱਥੋਂ ਲੈ ਦੂਗਾ?
ਕਹਿੰਦੇ ਹੋਰ ਵੀ ਤਾਂ ਵਾਅਦੇ ਅਸੀਂ ਪੂਰੇ ਕੀਤੇ ਨੇ, ਇਹ ਵੀ ਵਾਅਦਾ ਪੂਰੇ ਕਰ ਦੇਣਗੇ 5 ਸਾਲ ਦੇ ਵਿੱਚ, ਨੌਕਰੀਆਂ ਦੇ, ਕਰਪਸ਼ਨ ਦੇ, ਯਾਨੀ ਹੋਰ ਬਹੁਤ ਸਾਰੀ ਬਿਜਲੀ ਦੇ ਫ੍ਰੀ ਦੇ, ਵੀ 1000 ਰੁਪਏ ਵਾਲਾ ਵੀ ਪੂਰਾ ਕਰ ਦਾਂਗੇ 26 ਦੇ ਵਿੱਚ, ਹੁਣ ਅਗਲੇ ਸਾਲ ਹੋਣਾ।
ਹੁਣ ਤਾਂ ਭੁੱਲ ਜਾਣਾ ਇਹ, ਹੁਣ ਨਹੀਂ ਆਉਂਦੇ। ਹੁਣ ਇਹਨਾਂ ਨੂੰ ਕਿਹੜਾ ਵੋਟ ਪਾਊਗਾ?
ਅੱਛਾ ਜੀ।
ਨਹੀਂ ਆਉਂਦੇ ਹੁਣ, ਹੁਣ ਨਹੀਂ ਆਉਂਦੇ। ਜਿਹੜਾ ਇਹਨਾਂ ਨੇ ਦੋ ਹੈਗਾ ਸਾਲ ਖੰਡ ਕੱਢ ਲੈਣਾ, ਲੋਕਾਂ ਦੇ ਵਾਅਦੇ ਕੀਤੇ ਮਾੜੇ ਮੋਟੇ ਕਰ ਲੈਣ ਜੇ ਚੰਗੇ ਚਾਹੁੰਦੇ ਨੇ, ਪਰ ਇਹਨਾਂ ਨੇ ਪੰਜਾਬ ਵਾਸਤੇ ਕੱਖ ਨਹੀਂ ਕਰਿਆ ਹੈਗਾ। ਇਹਨਾਂ ਨੇ ਤਾਂ ਦਿੱਲੀ ਵਾਲਾ ਲਾਲਾ ਹੀ ਖੁਸ਼ ਕੀਤਾ ਸਭ ਕੁਝ। ਇਹ ਮੈਂ ਹੁਣ ਕਹਿਣਾ ਚਾਹੁੰਦਾ, ਪੰਜਾਬ ਸਰਕਾਰ ਕਿਹੜਾ ਘੱਟ ਆ? ਮੈਨੂੰ ਕੱਲ੍ਹ ਗੁਰਦਾਸਪੁਰ ਤੋਂ ਫੋਨ ਆਇਆ ਸੀ, ਉੱਥੇ ਕੋਈ ਕਾਲਜ ਆ ਸਰਕਾਰੀ ਬੰਦ ਪਿਆ, ਉਹਨੂੰ ਵੇਚਣ ਦੀਆਂ ਤਿਆਰੀਆਂ ਨੇ।
ਜੀ।
ਬਹੁਤ ਸਾਰੀਆਂ ਸਰਕਾਰੀ ਜਗ੍ਹਾਵਾਂ ਵੇਚ ਵੇਚ ਕੇ ਉਹਨੂੰ ਦਿੱਲੀ ਲਈ ਜਾਂਦੇ ਨੇ। ਕੀ ਗੱਲ, ਸਾਡੀਆਂ ਪ੍ਰਾਪਰਟੀਆਂ ਕਿਉਂ ਵੇਚ ਰਹੀ ਹੈ ਪੰਜਾਬ ਸਰਕਾਰ? ਜੇ ਸੈਂਟਰ ਸਰਕਾਰ ਸਾਡੇ ਤੇ ਡਾਕਾ ਮਾਰ ਰਹੀ ਹੈ, ਪੰਜਾਬ ਸਰਕਾਰ ਕਿਉਂ ਇਹ ਘੱਟ ਆ? ਇਹਨੇ ਕੀ ਕੁਛ ਨਹੀਂ ਵੇਚ ਰਹੇ? ਸਾਡੇ ਪ੍ਰਾਪਰਟੀ ਪੰਜਾਬ ਦੇ ਵਿੱਚ ਪਈ ਆ, ਉਹਨਾਂ ਨੂੰ ਵੇਚ ਵੇਚ ਕੇ ਇਹ ਦਿੱਲੀ ਭੇਜੀ ਜਾਂਦੇ ਨੇ ਰੁਪਈਏ। ਹੁਣ ਡਾਕੇ ਨਹੀਂ ਸਾਡੇ ਤੇ, ਸਾਡੇ ਨੂੰ ਬਰਬਾਦ ਕਰੀ ਜਾਂਦੇ, ਲੁੱਟੀ ਜਾਂਦੇ ਨੇ। ਤੁਸੀਂ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਨੇ ਉਹ ਪੂਰੇ ਕਰੋ, ਦਿੱਲੀ ਦੇ ਚ ਦਲਾਲ ਨਾ ਬਣੋ। ਲੋਕਾਂ ਨੇ ਤੁਹਾਨੂੰ ਹੁਣੀ ਆਹ ਜਿਹੜੀ ਹੈਗਾ ਪੱਤ ਦਿਖਾ ਦੇਣਾ 27 ਦੇ ਵਿੱਚ। ਲੋਕ ਬਹੁਤ ਕੁਝ ਸੋਚੀ ਬੈਠੇ ਨੇ, ਠੀਕ ਆ ਨਾ? ਬਾਦਲ ਕਿਆਂ ਦੇ ਤਾਂ ਦੋ ਬਣ ਗਏ ਸੀਗੇ, ਇਹਨਾਂ ਦੇ ਦੋ ਵੀ ਨਹੀਂ ਬਣਨੇ।
ਅੱਛਾ, ਜਿਸ ਤਰ੍ਹਾਂ ਹੁਣ ਤਰਨਤਾਰਨ ਦੀਆਂ ਚੋਣਾਂ ਚੱਲ ਰਹੀਆਂ, ਰਾਜਾ ਵੜਿੰਗ ਦੇ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਇੱਕ ਤਾਂ ਵੀਡੀਓ ਉਹਨਾਂ ਦੀ ਇਹ ਕਾਫੀ ਵਾਇਰਲ ਹੋਈ ਸੀ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਐਸਸੀ ਭਾਈਚਾਰੇ ਤੇ ਟਿੱਪਣੀ ਕੀਤੀ ਸੀ, ਰੰਗ ਕਾਲੇ ਨੂੰ ਲੈ ਕੇ ਕੀਤੀ ਸੀ, ਤੇ ਦੂਜੇ ਪਾਸੇ ਇੱਕ ਵੀਡੀਓ ਹੋਰ ਵਾਇਰਲ ਹੋ ਰਹੀ ਹੈ, ਛੋਟੇ ਬੱਚਿਆਂ ਦੇ ਜੂੜੇ ਨੂੰ ਹੱਥ ਲਾ ਕੇ ਟੂੰ ਟੂੰ ਕਰਦੇ ਹੋਏ ਨਜ਼ਰ ਆਏ। ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਉਸ ਦਾ ਤਾਂ ਨਾ ਜਿਹੜਾ ਹੈਗਾ ਦਿਮਾਗ ਖਰਾਬ ਹੋ ਗਿਆ ਰਾਜੇ ਵੜਿੰਗ ਦਾ, ਉਹਦੀ ਮੱਤ ਮਾਰੀ ਗਈ ਆ। ਰੱਬ ਜਦੋਂ ਮਾਰਦਾ ਮੱਤ ਹੀ ਮਾਰਦਾ, ਡਾਂਗ ਨਹੀਂ ਮਾਰਦਾ ਹੁੰਦਾ। ਹੁਣ ਉਹਦੀ ਮੱਤ ਵੱਜ ਗਈ ਆ, ਉਹਨੂੰ ਪ੍ਰਧਾਨਗੀ ਤੋਂ ਵੀ ਲਾਹ ਦੇਣਗੇ ਹੁਣ, ਸਾਰੇ ਪਾਸਿਆਂ ਨੂੰ ਜਾਊਗਾ, ਲੋਕਾਂ ਦੇ ਮਨਾਂ ਚੋਂ ਵੀ ਲਹਿ ਗਿਆ।
ਜੀ।
ਉਹਨੇ ਆਪਣੇ ਬੂਟਾ ਸਿੰਘ, ਸਰਦਾਰ ਬੂਟਾ ਸਿੰਘ ਜਿਹੜੇ ਹੋਏ ਨੇ, ਗ੍ਰਹਿ ਮੰਤਰੀ ਹੋਏ ਨੇ, ਕਾਂਗਰਸ ਨੇ ਬਣਾਇਆ।
ਜੀ।
ਕਿਉਂ ਕਾਂਗਰਸ ਦੇ ਹੁਣ ਤੈਨੂੰ ਤੂੰ ਬਣ ਜਾ, ਤੂੰ ਵੀ ਕਾਂਗਰਸ ਦਾ ਹੀ ਆ, ਤੈਨੂੰ ਕੁਝ ਬਣਾ ਦੇਣ ਉਹ। ਇੱਕ ਪ੍ਰਧਾਨ ਬਣਾਇਆ ਹੋਇਆ, ਉਹ ਆਪਦੀ ਲਿਆਕਤ ਨਾਲ PhDਆਂ ਕਰੀਆਂ ਹੋਈਆਂ ਸੀ, ਪੜ੍ਹਿਆ ਲਿਖਿਆ ਸੀ ਉਹ। ਰੰਗ ਕਾਲਾ ਦੇਖ ਕੇ ਉਹਨੂੰ ਮਖੌਲ ਕਰਦਾ, ਪੱਠੇ ਪਾਉਣ ਵਾਲਾ ਦੱਸਦਾ।
ਹੂੰ।
PhD ਕਰੀ ਹੋਈ ਸੀ ਬੂਟਾ ਸਿੰਘ ਦੀ, ਜਿਹਨੂੰ ਇਹ ਕਹਿੰਦਾ ਰੋਸ ਆ ਸਾਰਿਆਂ ਦੇ ਮਨਾਂ ਦੇ ਵਿੱਚ, ਰਗੜ ਕੇ ਧਰ ਦੇਣਗੇ, ਠੀਕ ਹੈ ਨਾ?
ਹੂੰ।
ਬਾਕੀ ਬੱਚਿਆਂ ਨੂੰ ਇਹਨੂੰ ਅਕਲ ਹੀ ਨਹੀਂ ਹੈਗੀ। ਉਹਨਾਂ ਦੇ ਬੱਚਿਆਂ ਦੇ ਜਿਹੜਾ ਹੈਗਾ ਜੂੜੇ ਫੜ ਫੜ ਕੇ ਟੂੰ ਟੂੰ ਕਰਦਾ, ਇਹਨੇ ਮਖੌਲ ਸਮਝ ਲਿਆ ਸਿੱਖੀ ਸਰੂਪ ਨੂੰ।
ਹੂੰ।
ਲੱਖ ਲਾਹਨਤ ਆ ਰਾਜੇ ਵੜਿੰਗ ਤੇ, ਇਹਦੇ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਇਹਨੂੰ ਅਸੀਂ ਹੁਣ ਸਾਡੇ ਅਸੀਂ ਦੱਸੀਏ ਕੀ ਵੀ ਇਹਨੂੰ ਕੀ ਕਰਨਾ ਚਾਹੀਦਾ ਇਹਨੂੰ।
ਐਡਾ ਗਿਰਿਆ ਹੋਇਆ ਬੰਦਾ, ਤੁਰੰਤ ਇਹਨੂੰ ਬਰਖਾਸਤ ਕਰਕੇ ਇਹਨੂੰ ਘਰੇ ਬਿਠਾਉਣਾ ਚਾਹੀਦਾ।
ਧਮਕੀ ਵੀ ਮਿਲੀ ਆ ਉਹਨੂੰ ਵੈਸੇ।
ਹੈਂ? ਧਮਕੀ ਉਹਨੂੰ ਕਿਹਨੇ ਕਰਨੀ ਆ?
ਕਹਿੰਦੇ ਪਾਕਿਸਤਾਨ ਤੋਂ ਧਮਕੀ ਮਿਲੀ ਹੈ, ਕਹਿੰਦੇ ਉਹਨਾਂ ਨੂੰ ਜਾਨੋਂ ਮਾਰਨ ਦੀ ਉਹਦੀ ਫੈਮਿਲੀ ਨੂੰ, ਐਦਾਂ ਦੀ ਖਬਰਾਂ ਆ ਰਹੀਆਂ ਨੇ।
ਉਹ ਲੈ, ਇਹਨਾਂ ਤੋਂ ਮਾਰ ਕੇ ਗੰਦ ਤੋਂ ਕੀ ਲੈਣਾ? ਇਹ ਤਾਂ ਲੋਕਾਂ ਦੇ ਜੋ ਕਹਿੰਦਾ ਸੋ ਕਿਉਂ ਮਾਰਨਾ ਕਿਉਂ ਨਾ ਮਨੋਂ ਵਿਸਾਰਦੇ ਨੇ, ਲੋਕਾਂ ਦੇ ਮਨਾਂ ਚੋਂ ਡਿੱਗ ਪਿਆ ਇਹ। ਇਹਨੂੰ ਮਾਰਨ ਦੀ ਲੋੜ ਹੀ ਨਹੀਂ ਹੈਗੀ। ਕੀ ਕਰਨਾ ਇਹ ਜਿਹੇ ਗੰਦ ਤੋਂ, ਜਿਨ੍ਹਾਂ ਨੂੰ ਇਹ ਅਕਲ ਨਹੀਂ ਹੋਈ ਦੁਕਾਨ ਤੇ ਉੱਤੇ ਦਰਜੀਆਂ ਦੇ ਤਾਂ ਪੈਸੇ ਨਹੀਂ ਦਿੱਤੇ ਜਾਂਦੇ ਇਹਨਾਂ ਤੋਂ, ਦਰਜੀਆਂ ਦੇ ਪੈਸੇ ਰੱਖ ਲੈਂਦੇ ਨੇ ਇਹ ਲੋਕ।
ਅੱਛਾ ਜੀ।
ਗੱਡਾਂ ਬੱਲੀਆਂ ਵੱਡੀਆਂ ਕਰਦੇ ਨੇ, ਅਸੀਂ ਐਂ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਜਿਹੜਾ ਇਹਨੇ ਕੁਛ ਕਰਿਆ ਤਰਨ ਤਾਰਨ ਜਾ ਕੇ, ਤੁਹਾਨੂੰ ਪਤਾ ਜੋ ਇਹਨੇ ਬਿਆਨ ਦਿੱਤੇ ਨੇ, ਇਹਨੇ ਪੱਠਾ ਗੁੱਲ ਕਰਤਾ ਕਾਂਗਰਸ ਦਾ।
ਜੀ। ਲੱਗਦਾ ਕਿ ਕਾਫੀ ਮਾਰ ਪਏਗੀ ਹੁਣ ਉਹਨਾਂ ਦੀ ਚੋਣ।
ਤਾਂ ਪਊਗੀ, ਇਹ ਤਾਂ ਦੀਂਹਦੇ ਹੀ ਇਹਦੇ ਲੱਛਣਾਂ ਕਰਕੇ ਪਤਾ ਹੀ ਲੱਗ ਜਾਂਦਾ, ਪਿੰਡ ਦਾ ਗੁਹਾਰਿਆਂ ਤੋਂ ਪਤਾ ਲੱਗ ਜਾਂਦਾ ਹੁੰਦਾ। ਹੁਣ ਇਹਨਾਂ ਦਾ ਲੱਛਣਾਂ ਤੋਂ, ਇਹਦੇ ਲੱਛਣਾਂ ਤੋਂ, ਪ੍ਰਧਾਨ ਦੇ ਲੱਛਣਾਂ ਤੋਂ ਪਤਾ ਲੱਗ ਗਿਆ ਲੋਕਾਂ ਨੂੰ ਵੀ ਇਹ ਕਿੰਨੇ ਕੁ ਪਾਣੀ 'ਚ।
ਅੱਛਾ, ਲਾਸਟ ਸਵਾਲ ਲਵਾਂਗੇ ਬਾਬਾ ਜੀ, ਤਰਨ ਤਾਰਨ ਦੀਆਂ ਚੋਣਾਂ ਚੱਲ ਰਹੀਆਂ ਨੇ, ਤੁਹਾਨੂੰ ਲੱਗਦਾ ਹੈ ਕਿ ਕਿਹਦੇ ਸਿਰ ਸਿਹਰਾ ਲੱਗੇਗਾ? ਕਿਉਂਕਿ ਬਹੁਤ ਜਿੱਦਾਂ ਦੀਆਂ ਸੋਸ਼ਲ ਮੀਡੀਆ ਤੇ ਅਲੱਗ-ਅਲੱਗ ਪਾਰਟੀ ਦੇ ਬਿਆਨ ਆ ਰਹੇ ਨੇ, ਜਾਂ ਜਿੱਦਾਂ ਦੀ ਇੱਦਾਂ ਦੇ ਹੁਣ ਬਿਆਨ, ਰਾਜਾ ਵੜਿੰਗ ਦੀ ਗੱਲ ਕਰ ਲਈਏ, ਅਕਾਲੀ ਦਲ ਪਾਰਟੀ ਦੀ ਗੱਲ ਕਰੀਏ, ਜਿੱਦਾਂ ਪਹਿਲਾਂ ਉਹਨਾਂ ਦਾ ਜੋ ਵੀ ਹੋਇਆ ਉਹ ਸਾਰੇ ਜਾਣਦੇ ਨੇ, ਤੇ ਆਪ ਪਾਰਟੀ ਬਾਰੇ ਵੀ, ਤੇ ਦੂਜੇ ਆਪਾਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰ ਲਈਏ, ਵਾਰਿਸ ਪੰਜਾਬ ਦੇ, ਉਹਨਾਂ ਦੀ ਪਾਰਟੀ ਦੇ ਵੀ ਨੁਮਾਇੰਦੇ ਖੜੇ ਹੋਏ ਨੇ। ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਕਿਹਦੇ ਸਿਰ ਯਾਨੀ ਸਿਹਰਾ ਲੱਗੇਗਾ?
ਦੇਖੋ, ਉੱਥੋਂ ਤਾਂ ਭਾਈ ਮਨਦੀਪ ਸਿੰਘ ਹੀ ਜਿੱਤਣਗੇ, ਕਿਉਂਕਿ ਉਹਨਾਂ ਦੇ ਪਰਿਵਾਰ ਦੀ ਵੱਡੀ ਕੁਰਬਾਨੀ ਆ। ਉਹਨਾਂ ਨੇ ਉਸ ਗੰਦ ਸੂਰ ਨੂੰ ਸੋਧਿਆ ਜਿਹੜਾ ਸਾਡੀ ਧੀਆਂ ਭੈਣਾਂ ਨੂੰ ਨਿੱਤ ਗਾਲਾਂ ਕੱਢਦਾ ਸੀ, ਨਿੱਤ ਸਾਡੇ ਸਮਾਜ ਨੂੰ ਗਲਤ ਬੋਲਦਾ ਸੀ, ਉਹਦਾ ਸੋਧਾ ਲਾਇਆ।
ਜੀ।
ਫਿਰ ਉਹ ਬੋਚੜ ਸੋਧਿਆ ਸੂਬਾ ਸਰਹੰਦ, ਜਿਹਨੇ ਸਾਡੇ ਬੱਚੇ ਕੋਹ ਕੋਹ ਕੇ ਮਾਰਤੇ ਉੱਧਰ ਉਸ ਇਲਾਕੇ ਦੇ ਨੇ, ਤਰਨ ਤਾਰਨ ਦੇ ਪਰਿਵਾਰ ਰੋਂਦੇ ਨੇ ਆ ਕੇ। ਤੁਸੀਂ ਦੇਖ ਸਕਦੇ ਮੀਡੀਆ ਦੇ ਉੱਤੇ ਸਾਰਾ ਕੁਝ ਦੱਸਦੇ ਨੇ ਉਹ। ਉਹ ਲੋਕ ਤਪਾਏ ਔਰ ਲੋਕਾਂ ਨੇ ਕਈ ਇਹਨਾਂ ਨੇ ਬੱਚੇ ਮਾਰੇ, ਨੌਜਵਾਨ ਮਾਰੇ, ਉਹ ਸੂਬੇ ਸਰਹੰਦ ਨੇ ਉਹਨੂੰ ਮਾਰਿਆ, ਉਹਨੂੰ ਗੱਡੀ ਚਾੜਿਆ, ਧੁਰ ਦੀ ਟਿਕਟ ਦਿੱਤੀ ਸੰਨੀ ਨੂੰ, ਫਿਰ ਉਹਨੂੰ ਵੋਟ ਕਿਉਂ ਨਹੀਂ ਪਾਉਣਗੇ? ਜਿਹੜਾ ਮਰਜ਼ੀ ਤੁਰਿਆ ਫਿਰੇ। ਭਾਈ ਸੰਦੀਪ ਸਿੰਘ ਅੰਗ ਦਾ ਭਰਾ ਮਨਦੀਪ ਸਿੰਘ ਬਾਲਟੀ ਵਾਲੇ, ਮੈਂ ਮਾਝੇ ਵਾਲੇ ਨੂੰ ਕਹਿਣਾ ਚਾਹੁੰਦਾ, ਜੇ ਕੋਈ ਹੁਣ ਸੁਣਦੇ ਨੇ, ਮਝੈਲੋ ਮਝੈਲਾਂ ਵਾਲੀ ਕਰਕੇ ਦਿਖਾ ਦਿਓ, ਫਿਰ ਦਿਖਾ ਦਿਓ ਵੀ ਮਝੈਲ ਕਿਵੇਂ ਬਾਜੀ ਪਲਟਦੇ ਨੇ। ਮਾਝੇ ਦੇ ਮਝੈਲ ਨੇ ਉਹ।
ਕਿਆ ਬਾਤ ਹੈ। ਸੋ ਧੰਨਵਾਦ ਬਾਬਾ ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਬਾਬਾ ਜੀ ਰਾਜਾ ਰਾਜ ਸਿੰਘ ਜੀ, ਜਿਨ੍ਹਾਂ ਨਾਲ ਤਮਾਮ ਗੱਲਾਂ ਬਾਤਾਂ ਕੀਤੀਆਂ ਪੰਜਾਬ ਦੇ ਮਸਲਿਆਂ ਤੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ, ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।